ਹੋ ਕੇ ਅੱਤਵਾਦੀ ਇਕੱਠੇ ਤੁਰ ਪਏ ਮਾਝੇ ਵੱਲ ਨੂੰ, ਹੋ ਕੇ ਅੱਤਵਾਦੀ ਇਕੱਠੇ ਤੁਰ ਪਏ ਨੇ ਮਾਝੇ ਵੱਲ ਨੂੰ। ਆਪੇ ਸਮਝ ਲਓਗੇ ਤੁਸੀਂ ਵੀਰੋ ਮੇਰੀ ਗੱਲ ਨੂੰ। ਬਾਈ ਜੀ, ਜਦੋਂ ਆਪਣੇ ਕੇਸਰੀ ਨਿਸ਼ਾਨ ਲੱਗੇ ਹੋਣ ਤੇ ਇੱਕ ਸੰਤ ਭਿੰਡਰਾਂ ਦੀ ਫੋਟੋ ਲੱਗੀ ਹੋਵੇ ਤੇ ਦਿੱਲੀ ਵਾਲਿਆਂ ਨੂੰ ਐਂ ਲੱਗਦਾ ਵੀ ਅੱਤਵਾਦੀ ਆ ਗਏ। ਇਹ ਤਾਂ ਮੈਂ ਪਹਿਰਾ ਜੋੜਿਆ ਵੀ ਗਲਤ ਨਾ ਸਮਝ ਲਿਓ, ਤੇ ਬਾਕੀ ਸਿਰੇ ਤੁਹਾਨੂੰ ਆਪ ਨੂੰ ਪਤਾ ਹੈ। ਹੋ ਕੇ ਅੱਤਵਾਦੀ ਇਕੱਠੇ ਤੁਰ ਪਏ ਨੇ ਮਾਝੇ ਵੱਲ ਨੂੰ, ਆਪੇ ਸਮਝ ਲਿਓ ਏ ਤੁਸੀਂ ਵੀਰੋ ਮੇਰੀ ਗੱਲ ਨੂੰ। ਮਾਝੇ ਏਰੀਏ 'ਚ ਹੜ੍ਹ ਆਏ ਹੋਏ ਹੈ ਤੇ ਉਹਨਾਂ ਹੜ੍ਹ ਪੀੜਤਾਂ ਵਾਸਤੇ ਪਿੰਡ ਕੋਟ ਸ਼ਮੀਰ 'ਚੋਂ, ਆਪਣੀ ਨਗਰ 'ਚੋਂ ਜੋ ਰਸਦ ਇਕੱਠੀ ਕਰਕੇ ਭੇਜੀ ਹੈ, ਉਹ 'ਤੇ ਕਵਿਤਾ ਜੋੜੀ ਹੈ ਸਾਰੀ ਪੂਰੀ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਲੈ ਸੁਣੋ ਬਾਈ ਜੀ। ਸ਼ਮੀਰ ਪਿੰਡ ਵਾਲਿਆਂ ਨੇ ਰਸਦ ਇਕੱਠੀ ਕਰੀ ਕੇ, ਹਰਾ ਚਾਰਾ ਰਾਸ਼ਨ ਟਰਾਲੀਆਂ 'ਚ ਭਰ ਕੇ, ਹਰਾ ਚਾਰਾ ਰਾਸ਼ਨ ਟਰਾਲਿਆਂ 'ਚ ਭਰ ਕੇ, ਕੇਸਰੀ ਨਿਸ਼ਾਨ ਲਾ ਲਏ ਫੋਰ ਬਾਈ ਫੋਰ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਤੋਰ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਤੋਰ ਤੇ। ਹੋ ਕੇ ਅੱਤਵਾਦੀ ਇਕੱਠੇ ਤੁਰ ਪਏ ਮਾਝੇ ਵੱਲ ਨੂੰ, ਹੋ ਕੇ ਅੱਤਵਾਦੀ ਇਕੱਠੇ ਤੁਰ ਪਏ ਨੇ ਮਾਝੇ ਵੱਲ ਨੂੰ। ਆਪੇ ਸਮਝ ਲਓਗੇ ਤੁਸੀਂ ਵੀਰੋ ਮੇਰੀ ਗੱਲ ਨੂੰ। ਬਾਈ ਜੀ, ਜਦੋਂ ਆਪਣੇ ਕੇਸਰੀ ਨਿਸ਼ਾਨ ਲੱਗੇ ਹੋਣ ਤੇ ਇੱਕ ਸੰਤ ਭਿੰਡਰਾਂ ਦੀ ਫੋਟੋ ਲੱਗੀ ਹੋਵੇ ਤੇ ਦਿੱਲੀ ਵਾਲਿਆਂ ਨੂੰ ਐਂ ਲੱਗਦਾ ਵੀ ਅੱਤਵਾਦੀ ਆ ਗਏ। ਇਹ ਤਾਂ ਮੈਂ ਪਹਿਰਾ ਜੋੜਿਆ ਵੀ ਗਲਤ ਨਾ ਸਮਝ ਲਿਓ, ਤੇ ਬਾਕੀ ਸਿਰੇ ਤੁਹਾਨੂੰ ਆਪ ਨੂੰ ਪਤਾ ਹੈ। ਹੋ ਕੇ ਅੱਤਵਾਦੀ ਇਕੱਠੇ ਤੁਰ ਪਏ ਨੇ ਮਾਝੇ ਵੱਲ ਨੂੰ, ਆਪੇ ਸਮਝ ਲਿਓ ਏ ਤੁਸੀਂ ਵੀਰੋ ਮੇਰੀ ਗੱਲ ਨੂੰ, ਆਪੇ ਸਮਝ ਲਿਓ ਏ ਵੀਰੋ ਤੁਸੀਂ ਮੇਰੀ ਗੱਲ ਨੂੰ। ਲੈ ਕੇ ਰਾਸ਼ਨ ਖੜ੍ਹੇ ਨੇ ਹੜ੍ਹ ਪੀੜਤਾਂ ਦੇ ਡੋਰ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਏ ਤੋਰ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਏ ਤੋਰ ਤੇ। ਕਿਸਾਨ ਮੋਰਚੇ 'ਚ ਦਿੱਲੀ ਆਪਾਂ ਪਾਈਆਂ ਜਿਨ੍ਹਾਂ ਨਾਲ ਯਾਰੀਆਂ, ਕਿਸਾਨ ਮੋਰਚੇ 'ਚ ਆਪਾਂ ਪਾਈਆਂ ਜਿਨ੍ਹਾਂ ਨਾਲ ਯਾਰੀਆਂ, ਸਾਰੇ ਸੂਬੇ ਉਹ ਖਿੱਚੀ ਬੈਠੇ ਨੇ ਤਿਆਰੀਆਂ, ਸਾਰੇ ਸੂਬੇ ਉਹ ਖਿੱਚੀ ਬੈਠੇ ਨੇ ਤਿਆਰੀਆਂ। ਆ ਰਿਹਾ ਨਵਦੀਪ ਜੀ ਨੇ ਵਾਟਰ ਕੈਨਨਾਂ ਦੇ ਮੂੰਹ ਸੀ ਮੋੜ ਤੇ, ਆ ਰਿਹਾ ਨਵਦੀਪ ਜੀ ਨੇ ਵਾਟਰ ਕੈਨਨਾਂ ਦੇ ਮੂਸੀ ਮੋੜ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਏ ਤੋਰ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਏ ਤੋਰ ਤੇ। ਪਾਇਆ ਯੋਗਦਾਨ ਸਾਰੇ ਪਿੰਡ ਨੇ ਤੇ ਹੋਰ ਵੀ ਓਏ ਪਾਵਾਂਗੇ, ਪਾਇਆ ਯੋਗਦਾਨ ਸਾਰੇ ਪਿੰਡ ਨੇ ਤੇ ਹੋਰ ਵੀ ਓਏ ਪਾਵਾਂਗੇ। ਲਾ ਕੇ ਓਏ ਕਰਾਹੇ ਤੇ ਕਣਕ ਵੀ ਬਜਾਵਾਂਗੇ, ਲਾ ਕੇ ਓਏ ਕਰਾਹੇ ਤੇ ਕਣਕ ਵੀ ਬਜਾਵਾਂਗੇ। ਰਾਮਣ ਸਵੀਰੀਏ ਨੇ ਚਾਰ ਪਹਿਰੇ ਜੋੜ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਏ ਤੋਰ ਤੇ, ਪਾ ਕੇ ਤਰਪਾਲਾਂ ਮਾਝੇ ਵੱਲ ਨੂੰ ਏ ਤੋਰ ਤੇ। ਸਤਿ ਸ੍ਰੀ ਅਕਾਲ ਵੀਰੋ, ਧੰਨਵਾਦ। ਜੇ ਕਵਿਤਾ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਉਹ ਵੀਰ ਵੀ ਆਪਣੇ ਨਾਲ ਖੜੇ ਰਾਜਸਥਾਨ ਵਾਲੇ ਤੇ ਹਰਿਆਣੇ ਵਾਲੇ ਨਵਦੀਪ ਦੀ ਮੈਂ ਵੀਡੀਓ ਦੇਖੀ ਸੀ, ਉਹਦਾ ਵੀ ਅਸੀਂ ਵੀ ਆ ਰਹੇ ਹਾਂ। ਤੇ ਹਨੂਮਾਨਗੜ੍ਹ ਤੋਂ ਅੱਜ ਤੇ ਅਨੂਪਗੜ੍ਹ ਤੋਂ ਅੱਜ ਆਈਆਂ ਗੱਡੀਆਂ ਸਾਂਝਾ ਝੰਡਾ ਲਾ ਕੇ ਆਪਣੇ ਖਾਸ ਸਿੱਖਾਂ ਦਾ ਤੇ ਆਪ ਜੈ ਸ਼੍ਰੀ ਰਾਮ ਦਾ, ਹਨੂਮਾਨ ਦਾ। ਧੰਨਵਾਦ ਵੀਰੋ, ਤੇ ਵੀਡੀਓ ਨੂੰ ਸ਼ੇਅਰ ਕਰਿਓ ਜੇ ਅੱਗੇ ਵਧੀਆ ਲੱਗਿਆ ਤਾਂ। ਧੰਨਵਾਦ ਵੀਰੋ।